ਰੀਲਾਂ ਤੇ ਮਸ਼ਹੂਰ ਮਾਡਲ Mad Sandhu ਦੀ ਪ੍ਰਾਈਵੇਟ ਯਾਨੀ ਅਸ਼ਲੀਲ ਵੀਡੀਓ ਲੀਕ ਹੋ ਗਈ ਹੈ ਤੇ WhatsApp ਤੇ Instagram ਗਰੁੱਪਾਂ ਤੇ ਲੋਕੀ ਲਗਾਤਾਰ ਇਸ ਚੀਜ਼ ਨੂੰ ਸ਼ੇਅਰ ਕਰ ਰਹੇ ਆ, ਜਿਹਦੇ 'ਚ Mad Sandhu ਜੋ ਕੁਝ ਕਰ ਰਿਹਾ, ਤੁਸੀਂ ਜਾਣਦੇ ਹੋ। Mad Sandhu ਦੇ ਫਾਲੋਅਰ ਲੱਖਾਂ 'ਚ ਨੇ ਤੇ ਇੰਸਟਾ ਤੇ ਜਦੋਂ ਵੀਡੀਓ ਪਾਉਂਦੇ ਨੇ ਤਾਂ ਕਈ ਕਈ ਲੱਖਾਂ ਉਹਨਾਂ ਦੇ ਵਿਊ ਹੁੰਦੇ ਨੇ, ਲਾਈਕ ਹੁੰਦੇ ਨੇ। ਪਰ ਹੁਣ ਜੋ ਆ ਵੱਡੀ ਕੰਟਰੋਵਰਸੀ 'ਚ ਘਿਰ ਚੁੱਕਿਆ ਹੈ Mad Sandhu, ਕਿਉਂਕਿ ਉਸ ਦੀ ਪਰਸਨਲ ਪ੍ਰਾਈਵੇਟ ਵੀਡੀਓ ਲੀਕ ਕਰ ਦਿੱਤੀ ਹੈ। ਤੇ ਕੁਝ ਦਾ ਤਾਂ ਇਹ ਕਹਿਣਾ ਹੈ ਕਿ Mad Sandhu ਨੇ ਖੁਦ ਹੀ ਪੇਜਾਂ ਵਾਲਿਆਂ ਤੋਂ ਪੈਸੇ ਲੈ ਕੇ ਗਲਤ ਵੀਡੀਓ ਪਵਾਈ ਹੈ, ਕਿਉਂਕਿ ਹੁਣ ਜੋ ਆ ਉਸ ਦੀ ਗਲਤ ਵੀਡੀਓ ਉਸ ਨੂੰ ਖੁਦ ਹੀ ਪਰੇਸ਼ਾਨ ਕਰ ਰਹੀ। ਕਾਫੀ ਵੀਡੀਓ Mad Sandhu ਆਪਣੇ ਪੇਜਾਂ ਤੇ ਪਾ ਰਿਹਾ ਹੈ ਕਿ ਫਲਾਣੇ ਫਲਾਣੇ ਪੇਜ ਤੇ ਜਾ ਕੇ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ। ਬਾਕੀ ਲੋਕ ਅੱਜ ਕੱਲ੍ਹ ਸਿਆਣੇ ਨੇ, ਜੋ Mad Sandhu ਦੀ ਉਹੀ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਲੋਕ ਕਹਿ ਰਹੇ ਆ ਕਿ ਸ਼ਰੇਆਮ ਹੀ ਪਤਾ ਲੱਗ ਰਿਹਾ ਕਿ ਤੂੰ ਪੈਸੇ ਲਏ ਆ ਤੇ ਪੈਸੇ ਲੈ ਕੇ ਖੁਦ ਹੀ ਆਪਣੀ ਦੂਜੀ ਵੀਡੀਓ ਤੋਂ ਪਰੇਸ਼ਾਨ ਕਰ ਰਿਹਾ ਹੈ। ਤੇ ਇਸ ਮੁੱਦੇ ਤੇ ਤੁਹਾਡੇ ਵਿਚਾਰ ਕੀ ਹਨ ਤੇ ਤੁਹਾਨੂੰ ਕੀ ਲੱਗਦਾ ਹੈ ਕਿ Mad Sandhu ਨੇ ਖੁਦ ਹੀ ਇਹ ਵੀਡੀਓ ਆਪ ਵਾਇਰਲ ਕੀਤੀ ਹੈ ਜਾਂ ਫਿਰ ਇਹਦੇ ਨਾਲ ਧੱਕਾ ਹੋਇਆ ਹੈ? ਜਰੂਰ ਦੱਸੋ ਕਮੈਂਟ ਕਰਕੇ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ।